ਗੁਰਦੁਆਰਾ ਮਾਲਟੇਕਰੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ ਹੁਣ ਨਾਨਕ ਝੀਰਾ ਜਾਂਦੇ ਹੋਏ ਠਹਿਰੇ ਸਨ ਅਤੇ ਰੱਬੀ ਗੁਪਤ ਮਾਇਆ ਜਿਹੜੀ ਇੱਥੇ ਛੱਡ ਗਏ ਸਨ। ਜਦੋਂ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ 10ਵੇਂ ਜਾਮੇ ਵਿੱਚ ਆਏ ਤਾਂ ਗੁਰੂ ਜੀ ਨੇ ਇਸ ਅਸਥਾਨ, ਜਿਸ ਨੂੰ ਕਿ ਗੁਪਤ ਮਾਇਆ ਦਾ ਸਥਾਨ ਵੀ ਦੱਸਿਆ ਜਾਂਦਾ ਹੈ, ਤੋਂ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਦੇ ਵਿੱਚ ਜਿਹੜਾ ਇੱਥੋਂ ਖਜ਼ਾਨਾ ਕਢਾ ਕੇ ਉਸ ਨੂੰ ਤਕਸੀਮ ਕੀਤਾ ਸੀ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਜੋ ਬਾਕੀ ਪਿਆ ਹੈ, ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਏਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਤੁੱਟ ਲੰਗਰ ਵਰਤਾਇਆ ਜਾਏਗਾ।
ਆਪਣੇ ਫੌਜਾਂ ਨੂੰ।